ਸਤਿ ਸ੍ਰੀ ਅਕਾਲ ਜੀ। ਬੜੇ ਲੰਮੇ ਸਮੇਂ ਬਾਅਦ ਤੁਹਾਡੇ ਨਾਲ ਇੱਕ ਸਾਂਝ ਪਾਉਣ ਲੱਗੇ ਹਾਂ, ਇੱਕ ਪਿਆਰੀ ਯਾਦ ਮੁਹੰਮਦ ਸਦੀਕ ਸਾਹਿਬ ਹੁਣਾਂ ਨਾਲ। ਪਿਛਲੇ ਕੁਝ ਕੁ ਹਫ਼ਤੇ ਦੋ ਤਿੰਨ ਵਾਰ ਗੱਲ ਹੋਈ, ਬੜੀ ਲੰਮੀਆਂ ਚੌੜੀਆਂ। ਸਾਨੂੰ ਇੱਕ ਕਸਕ ਹੁੰਦੀ ਹੈ, ਇੱਕ ਸ਼ੌਂਕ ਹੁੰਦਾ, ਸਦੀਕ ਸਾਹਿਬ ਨੂੰ ਐਂ ਪੁੱਛਦੇ ਹਾਂ ਵੀ ਉਹ ਗੀਤ ਕਿਵੇਂ ਸਬੱਬ ਬਣਿਆ, ਫਲਾਣਾ ਗੀਤਕਾਰ ਤੁਹਾਨੂੰ ਕਿਵੇਂ ਮਿਲਿਆ। ਤੇ ਮੈਂ ਬੜਾ ਫੈਨ ਢਿੱਲੋਂ ਭੁੱਖਿਆਂ ਵਾਲੀ ਵਾਲਾ ਗੁਰਮੇਲ ਸਿੰਘ। ਉਹਨਾਂ ਦੀ ਜਦੋਂ ਡੈਥ ਹੋਈ, ਉਹ ਤੋਂ ਸਾਲ ਕੁ ਪਹਿਲਾਂ ਅਸੀਂ ਬੜਾ ਪਲਾਨ ਕਰਿਆ ਵੀ ਢਿੱਲੋਂ ਨੂੰ ਮਿਲਣਾ ਯਾਰ, ਬਾਪੜੇ ਵਾਲੇ ਬਾਂਸਲ ਨੂੰ, ਵੀ ਰੂਹਾਂ ਦੇ ਦਰਸ਼ਨ ਹੀ ਕਰਨੇ ਆ ਜਿਨ੍ਹਾਂ ਦੇ ਇੰਨੇ ਗੀਤ ਅਸੀਂ ਸੁਣੇ। ਅਸੀਂ ਪੁੱਛਣ ਲੱਗ ਗਏ ਕਿ ਸਦੀਕ ਸਾਹਿਬ, ਉਹ ਦੱਸੋ ਕਿਵੇਂ ਤੁਹਾਨੂੰ ਗੀਤਕਾਰ ਕਿਵੇਂ ਮਿਲਿਆ ਸੀ, ਕਿਉਂਕਿ ਅਫਵਾਹਾਂ ਬਹੁਤ ਹੁੰਦੀਆਂ ਵੀ ਕਿਸੇ ਨੇ ਮਿਲਾਇਆ ਜਾਂ ਨਹੀਂ। ਉਹ ਕਹਿੰਦੇ ਵੀ ਮੇਰੇ ਦਫ਼ਤਰ, ਮੇਰਾ 600 ਪਤਾ ਨਹੀਂ 900 ਰੇਟ ਸੀ ਉਦੋਂ, ਵੀ ਦੋ ਮੁੰਡੇ ਆਏ ਬੁਕਿੰਗ ਕਰਨ ਤੇ ਮੈਂ ਉਹਨਾਂ ਨੂੰ ਰੇਟ ਦੱਸਿਆ ਤੇ ਉਹ ਕਹਿੰਦੇ ਵੀ ਆਹ ਲਓ ਜੀ। ਤੇ ਉਹਨਾਂ ਨੇ ਪਤਾ ਨਹੀਂ 300 ਰੁਪਈਆ ਹੋਰ ਨਾਲ ਕਹਿ ਤਾ ਵੀ ਅਸੀਂ ਦੇਵਾਂਗੇ, ਵੀ ਉੱਥੇ ਮੇਰਾ ਵਿਆਹ ਹੈ, ਵੀ ਗੀਤ ਵੀ ਮੇਰਾ ਹੀ ਗਾਉਣਾ, ਇੱਕ ਅੱਧਾ ਗੀਤ ਮੇਰਾ ਗਾਉਣਾ। ਹੁਣ ਸਦੀਕ ਸਾਹਿਬ ਦੇ ਅਸੂਲ ਨੇ ਆਪਣੇ, ਕਹਿੰਦੇ ਮੈਂ ਕਿਹਾ ਵੀ ਕਾਕਾ, ਮੈਂ ਸ਼ਰਤਾਂ 'ਤੇ ਅਖਾੜੇ ਨਹੀਂ ਲਾਉਂਦਾ। ਤੇ ਮੈਂ ਉੱਦਾਂ ਹੀ ਪੈਸੇ ਉਹਦੇ ਵੱਲ ਨੂੰ ਕਰਤੇ ਤੇ ਮੈਂ ਮਨ੍ਹਾ ਕਰਤਾ ਕਿ ਮੈਂ ਪ੍ਰੋਗਰਾਮ ਹੀ ਨਹੀਂ ਕਰਨਾ, ਵੀ ਮੈਂ ਸ਼ਰਤਾਂ 'ਤੇ ਨਹੀਂ ਲਾਉਣਾ। ਹੁਣ ਪਤਾ ਲੱਗਦਾ ਸਾਨੂੰ ਵੀ ਉਹ ਆਸ਼ਿਕ ਕਿੱਡਾ ਸੀ ਸਦੀਕ ਸਾਹਿਬ ਦਾ। ਕਹਿੰਦੇ ਉਹ ਥੋੜ੍ਹਾ ਜਿਹਾ ਨਮੋਸ਼ੀ 'ਚ ਆ ਗਿਆ, 2-4 ਮਿੰਟ ਸੁੰਨ ਪਸਰ ਗਈ। ਤੇ ਫਿਰ ਉਹ ਹੌਲੀ ਜਿਹੇ ਕਹਿੰਦਾ ਵੀ ਕੋਈ ਨਾ ਜੀ, ਤੁਸੀਂ ਮੇਰਾ ਗੀਤ ਨਾ ਗਾਇਓ ਤੇ ਪਰ ਮੇਰਾ ਪ੍ਰੋਗਰਾਮ ਲਾ ਦਿਓ। ਤੇ ਕਹਿੰਦਾ, ਮੈਂ ਕਿਹਾ ਵੀ ਕਾਕਾ ਠੀਕ ਹੈ, ਤੇ ਮੇਰਾ ਪਰ ਆਹ ਗੀਤ ਰੱਖ ਲਓ। ਉਹਨਾਂ ਦਿਨਾਂ ਸਦੀਕ ਸਾਹਿਬ ਕਹਿੰਦੇ ਵੀ ਆਪਣੇ ਨਾ ਖੀਸਿਆਂ 'ਚ ਕਿਹੜਾ ਬਟੂਏ ਤਾਂ ਹੁੰਦੇ ਨਹੀਂ ਸੀ, ਆਈਂ ਇੱਕ ਕਾਰਡ ਜਿਹਾ ਫੋਲਡ ਕਰ ਲਿਆ, ਕੋਈ ਪੋਸਟ ਕਾਰਡ ਫੋਲਡ ਕਰ ਲਿਆ, ਉਹ 'ਚ ਪਰਚੀਆਂ, ਉਹ 'ਚ ਪੈਸੇ, ਇੱਦਾਂ ਹੀ ਹੁੰਦੇ ਸੀਗੇ। ਕਹਿੰਦੇ ਉਹ ਇੱਕ ਖੀਸੇ 'ਚੋਂ ਦੂਜੇ ਖੀਸੇ 'ਚ, ਦੂਜੇ ਖੀਸੇ 'ਚੋਂ ਤੀਜੇ ਗੀਝੇ 'ਚ, ਇੱਦਾਂ ਹੀ ਬਦਲਦੇ ਜਾਣਾ। ਤੇ ਅਸੀਂ ਪ੍ਰੋਗਰਾਮ ਉਹਨਾਂ ਦਾ ਲਾਇਆ। ਕਹਿੰਦੇ ਇੱਥੇ ਮੋਗੇ ਕੋਲ ਪਿੰਡ, ਮੇਰੇ ਹੁਣ ਨਾਂ ਭੁੱਲ ਗਿਆ, ਬੱਧਨੀ ਜਾਂ ਕੋਈ ਇੱਦਾਂ। ਕਹਿੰਦੇ ਉੱਥੇ 1.5-2 ਮਹੀਨਿਆਂ 'ਚ ਮੇਰਾ ਚੌਥਾ ਪ੍ਰੋਗਰਾਮ। ਉਹ ਗੀਤ ਮੈਂ ਨਹੀਂ ਧਿਆਨ ਦਿੱਤਾ, ਉਹ ਮੇਰੀ ਜੇਬ 'ਚ ਉੱਦਾਂ ਹੀ ਘੁੰਮਦਾ ਫਿਰੀ ਗਿਆ। ਕਹਿੰਦੇ ਚੌਥਾ ਪ੍ਰੋਗਰਾਮ, ਮੈਂ ਘਰੋਂ ਤੁਰਿਆ ਤੇ ਮੈਂ ਤੇ ਰਣਜੀਤ ਜੀ ਅਸੀਂ ਰਾਹ 'ਚ, ਕਹਿੰਦਾ ਮੈਂ ਕਿਹਾ ਵੀ ਚੌਥਾ ਪ੍ਰੋਗਰਾਮ ਹੈ, ਲੋਕਾਂ ਨੇ ਜੇ ਕਹਿ ਤਾ ਵੀ ਕੋਈ ਨਵਾਂ ਗੀਤ ਨਹੀਂ ਤਿਆਰ, ਕੋਈ ਹੈ ਨਹੀਂ ਦਿਮਾਗ 'ਚ। ਤੇ ਮੇਰੇ ਕਹਿੰਦੇ ਯਕਦਮ ਖਿਆਲ ਆਇਆ ਵੀ ਇੱਕ ਉਹ ਮੁੰਡਾ ਦੇ ਕੇ ਗਿਆ ਸੀ ਗੀਤ, ਉਹ ਦੇਖਦੇ ਹਾਂ ਕਿੱਦਾਂ ਦਾ। ਤੇ ਮੈਂ ਉਹ ਥੱਬਾ ਜਿਹਾ ਕੱਢਿਆ ਪਰਚੀਆਂ ਨੋਟਾਂ ਵਾਲਾ, ਉਹ 'ਚੋਂ ਕੱਢਿਆ ਤੇ ਕਹਿੰਦੇ ਮੈਂ ਪੜ੍ਹ ਕੇ ਮੈਨੂੰ ਥੋੜ੍ਹਾ ਜਚਿਆ। ਤੇ ਮੈਂ ਤੇ ਰਣਜੀਤ ਜੀ ਨੇ ਕਹਿੰਦਾ ਗੱਡੀ 'ਚ ਅਸੀਂ ਤਰਜ਼ ਬਣਾ ਲਈ, ਗੱਡੀ 'ਚ ਰਿਹਰਸਲ ਕਰ ਲਈ, ਤਿਆਰ ਕਰ ਲਿਆ।
ਉੱਥੇ ਮੈਂ ਨਵਾਂ ਗੀਤ ਇਹ ਗਾ ਤਾ। ਕਹਿੰਦੇ ਤੁਸੀਂ ਦੇਖੋ ਵੀ ਜਿਹੜਾ 3-4 ਮਹੀਨੇ ਮੇਰੀ ਖੀਜੇ 'ਚ, ਮੇਰੀ ਉਹ ਥੱਬਾ ਜਿਹੜਾ ਪਰਚੀਆਂ ਦਾ, ਉਹ 'ਚ ਰੁਲੀ ਗਿਆ। ਜਦੋਂ ਮੈਂ ਉੱਥੇ ਗਾਇਆ ਤਾਂ ਚਾਰ ਵਾਰ ਫਰਮਾਇਸ਼ ਆਈ ਲਗਾਤਾਰ ਵੀ ਫੇਰ ਦੁਬਾਰਾ ਲਾਓ, ਫੇਰ ਲਾਇਆ, ਫੇਰ ਦੁਬਾਰਾ ਲਾਓ। ਉਹ ਗੀਤ ਫਿਰ ਮੀਲ ਪੱਥਰ ਸਾਬਤ ਹੋਇਆ ਢਿੱਲੋਂ ਸਾਹਿਬ ਦਾ, ਸੁਣ ਕੇ ਲਲਕਾਰਾ ਤੇਰਾ ਕੰਬਣੀ ਜਿਹੀ ਚੜ੍ਹ ਗਈ ਵੇ। ਅਸੀਂ ਜਿੱਦਣ ਗੱਲਾਂ ਕਰਦੇ ਸੀ, ਅਸੀਂ ਕੱਲੀ ਕੱਲੀ ਲਾਈਨ ਬੋਲੀ ਉਹਦੀ। ਮੈਂ ਸਦੀਕ ਸਾਹਿਬ ਨੂੰ ਕਿਹਾ ਵੀ ਸਾਨੂੰ ਤਾਂ ਜੀ ਇੰਨਾ ਵੀ ਯਾਦ ਹੈ, ਤੁਸੀਂ ਜਿਹੜਾ ਮਾਈਕ ਵਾਲਾ ਸਟੈਂਡ ਆ ਨਾ, ਉੱਥੇ ਤੂੰਬੀ ਕਿੱਥੇ ਟੰਗਦੇ ਹੁੰਦੇ ਸੀ ਤੇ ਤੂੰਬੀ ਦੀ ਉਹ ਜਿਹੜੀ ਡੀਟੀ ਉਹ ਕਿਵੇਂ ਉਹਨੂੰ ਟਾਈਟ ਕਰਦੇ ਸੀ। ਤੇ ਤੁਹਾਡੇ ਅੰਦਾਜ਼, ਤੁਹਾਡੇ ਕੁੜਤੇ ਦੀ ਕੋਨੇ ਨੂੰ ਮਲਣਾ, ਤੁਸੀਂ ਕਿਵੇਂ ਦੋਨੇ ਪੱਟਾਂ ਤੇ ਹੱਥ ਮਾਰ ਕੇ ਐਂ ਜਿਹੜੇ ਛੜੱਪੇ ਮਾਰ ਕੇ ਭੰਗੜਾ ਪਾਉਂਦੇ ਰਣਜੀਤ ਜੀ ਦੇ ਆਲੇ ਦੁਆਲੇ। ਤੇ ਬਹੁਤ ਲੰਮਾ ਸਮਾਂ, ਮਤਲਬ ਮੇਰੇ ਤਾਂ ਸਭ ਤੋਂ ਫੇਵਰਟ ਜੋੜੀ ਇਹੀ ਰਹੀ ਹੈ ਸਿੰਗਰ। ਸਦੀਕ ਸਾਹਿਬ ਦੀ ਤਾਂ ਸਾਡੇ ਦੋਸਤਾਂ 'ਚ ਐਂ ਸ਼ਰਤਾਂ ਲੱਗਦੀਆਂ ਹੁਣ ਵੀ, ਵੀ ਪਹਿਲੇ ਉਹ ਸ਼ੁਰੂ ਹੋ ਜਾਣੀ ਹੈ ਤੂੰਬੀ, ਸਾਜ਼ ਜਾਂ ਬੈਂਜੋ ਵੱਜਦੀ ਸੀ ਜ਼ਿਆਦਾ, ਕਿ ਕਿਹੜਾ ਬੰਦਾ ਪਹਿਲਾਂ ਦੱਸੂਗਾ ਕਿ ਆਹ ਕਿਹੜਾ ਗੀਤ ਹੈ। ਇੰਨੇ ਗੀਤ ਮੂੰਹ ਜ਼ਬਾਨੀ ਯਾਦ ਨੇ। ਢਿੱਲੋਂ ਭੁੱਖਿਆਂ ਵਾਲੀ ਦੇ ਕਿੰਨੇ ਗੀਤ ਸਾਰੇ ਹਿੱਟੇ ਗਏ, ਪਰ ਉਹਨਾਂ ਨੇ ਉਮਰ ਥੋੜ੍ਹੀ ਪਾਈ। ਸਹਿਕਾਰੀ ਅਦਾਰੇ 'ਚ ਉਹ ਜੌਬ ਕਰਦੇ ਸੀ, ਜਿੱਥੇ ਤੱਕ ਮੈਨੂੰ ਪਤਾ ਸੀ। ਤੇ ਬਾ ਕਮਾਲ ਸਿੰਗਰ, ਉਹਦੇ ਬਾ ਕਮਾਲ ਗੀਤਕਾਰ ਸੀਗੇ ਉਹ। ਤੇ ਜਿੰਨੇ ਲਿਖਿਆ ਜਿਹੜਾ ਨਾ ਸ਼ੁੱਧ ਮਲਵਈ, ਭੁੱਖਿਆਂ ਵਾਲੀ ਵਾਲੇ ਦੇ ਵੈਲੀ ਸਭ ਨਵੇਂ ਪੁਰਾਣੇ। ਇੱਕ ਤਾਂ ਸੀ, ਇੱਕ ਸੀਗਾ, ਕਹਿੰਦੇ ਵੈਲੀ ਪਿੰਡ ਪੁਰਾਣਾ, ਉੱਥੇ ਕੀ ਨਿਆਣਾ ਕੀ ਸਿਆਣਾ, ਸਾਰੇ ਨਿਰੇ ਲੜਾਕੇ ਵੇ, ਗੋਲੀ ਚੱਲਦੀ ਰਹਿੰਦੀ ਢਿੱਲੋਂ ਪੈਣ ਪਟਾਕੇ ਵੇ। ਉੱਥੇ ਤੂੰ ਫਸ ਗਿਆ ਅਣਜਾਣਾ, ਐਦਾਂ ਸੀ ਉਹਦਾ ਗੀਤ। ਤੇ ਇਹ ਇੱਕ ਬੜੇ ਚਿਰਾਂ ਬਾਅਦ ਵੀ ਮੈਂ ਤੁਹਾਡੇ ਰੂਬਰੂ ਹੋ ਰਿਹਾ, ਇਹ ਬੜੀ ਪਿਆਰੀ ਯਾਦ ਸੀ।